ਨਹਿਰ ਬਣ ਗਈ।
ਅਹ ਅਸੀਂ ਇਸ ਵੇਲੇ ਪਿੰਡ ਕਿਹੜਾ ਬਾਈ ਜੀ?
ਇਹ ਜੋੜੀਆਂ ਖੁਰਦ।
ਜੋੜੀਆਂ ਖੁਰਦ ਪਿੰਡ ਦੇ ਵਿੱਚ ਆ।
ਡੇਰੇ ਆ ਭਾਜੀ ਇਹ।
ਇਹ ਡੇਰੇ ਨੇ ਤੇ ਬਾਪੂ ਹੋਣਾ ਦੇ ਘਰ ਦਾ ਬਹੁਤ ਮਾੜਾ ਹਾਲ ਬਾਈ ਦੱਸ ਰਿਹਾ ਤੇ ਉਹ ਕਹਿੰਦੇ ਕਿ ਇੱਕ ਵਾਰੀ ਨਿਗਾਹ ਮਾਰੋ।
ਇਹ ਭਾਜੀ ਆ ਆ ਇਹਨਾਂ ਦਾ ਇੱਥੇ ਸਮਾਨ ਰੱਖਿਆ ਤੇ ਆ ਕਿਚਨ ਇਹਨਾਂ ਦੀ।
ਓ ਹੋ ਹੋ ਹੋ, ਕਿਚਨ ਹੈ?
ਉਹ ਆ ਭਾਈ, ਹਾਂਜੀ ਭਾਈ, ਆ ਕਿਚਨ ਹੈ ਇੱਥੇ।
ਓ ਵਾਹਿਗੁਰੂ।
ਭਾਈ ਮੈਂ ਤਾਂ ਦੱਸਿਆ ਨਹੀਂ, ਵੇਖ ਵੇਖਿਆ ਨਹੀਂ ਜਾਂਦਾ ਦੇਰ ਜਿੱਦਾਂ ਮਤਲਬ ਉਹ ਵੀ ਖਿੱਚ ਜਾਂਦੇ ਆ ਉਹਨਾਂ ਮਤਲਬ ਵੀ ਆ- ਇਹਨਾਂ ਦਾ ਭਾਜੀ ਮੈਂ ਆਪਣੀ ਅੱਖੀ ਅੱਖੀ ਸਮਾਨ ਰੁੜਦਾ ਜਾਂਦਾ ਵੇਖਿਆ, ਖੁਦ ਆਪਣੀ ਅੱਖੀ ਮੈਂ ਉੱਤੇ ਹੈ ਨਾ, ਖੁਦ ਆਪਣਾ ਅੱਖਾਂ ਨਾਲ ਵੇਖਿਆ ਵੀ ਅਹ ਮੇਰੀ ਪਹੁੰਚ ਨਹੀਂ, ਚਾਦਰਾਂ, ਬੈੱਡ ਸ਼ੀਟਾਂ ਬੇਸ਼ੁਮਾਰ, ਕੁਛ ਵੀ ਨਹੀਂ ਕਹਿ ਸਕਦੇ ਆਪਾਂ। ਆਜੋ ਭਾਜੀ, ਆਓ ਆਜੋ ਆਓ ਆਜੋ, ਇੱਕ ਮੈਂ ਤੁਹਾਨੂੰ।
ਮਾਤਾ ਸਤਿ ਸ਼੍ਰੀ ਅਕਾਲ, ਠੀਕ ਹੋ ਤੁਸੀਂ?
ਸਤਿ ਸ੍ਰੀ ਅਕਾਲ। ਹਾਂ, ਠੀਕ ਹੈ ਪੁੱਤ, ਜੀ ਬਚ ਗਏ ਮੇਰੇ।
ਹਾਂ।
ਮੇਰੇ ਜੀ ਬਚ ਗਏ, ਉਸ ਰੁੜ ਜਾਣੇ ਹਨ ਮੇਰੇ ਜੀ। ਮੇਰੇ ਬੱਚੇ ਬਚ ਗਏ ਨੇ, ਅਸੀਂ ਇੰਨਾ ਸ਼ੁਕਰ ਕਰਨੇ ਆ।